ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਆਂ, ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ ਕਈ ਸਾਲਾਂ ਤੋਂ ਜੂਝ ਰਹੇ ਆ, ਠੀਕ ਨਹੀਂ ਹੋ ਰਹੇ, ਦਵਾਈਆਂ ਖਾ ਕੇ ਅੱਕ ਥੱਕ ਚੁੱਕੇ ਐ, ਦਵਾਈ ਲੱਗ ਨਹੀਂ ਰਹੀ। ਉਹ ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮੈਨੂੰ ਮਿਲ ਕੇ, ਆਪਣੀ ਨਬਜ ਦਿਖਾ ਕੇ, ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਭਸਮਾਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਆਪਾਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮਿਲਦੇ ਹਾਂ। ਜਿਹੜਾ ਇਹ ਡਸਕਾ ਪਿੰਡ ਹੈ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਤਹਿਸੀਲ ਹੈ ਜਿਹੜੀ ਉਹ ਲਹਿਰਾ ਗਾਗਾ ਹੈ। ਨੇੜੇ ਸ਼ਹਿਰ ਨੇ ਜਿਹੜੇ, ਬੁਢਲਾਡਾ ਸ਼ਹਿਰ ਬਿਲਕੁਲ ਨੇੜੇ ਹੈ, ਲਹਿਰਾ ਗਾਗਾ ਸ਼ਹਿਰ ਬਿਲਕੁਲ ਨੇੜੇ ਹੈ, ਸੁਨਾਮ ਸ਼ਹਿਰ ਬਿਲਕੁਲ ਨੇੜੇ ਹੈ ਤੇ ਬਰੇਟਾ ਸ਼ਹਿਰ ਨੇੜੇ ਹੈ। ਸੋ ਹਰ ਐਤਵਾਰ ਨੂੰ ਪਿੰਡ ਡਸਕੇ 'ਚ ਆਪਾਂ ਨਬਜ ਦੇਖ ਕੇ ਗਰੰਟੀ ਦੇ ਨਾਲ ਮਰੀਜ਼ਾਂ ਨੂੰ ਠੀਕ ਕਰਦੇ ਹਾਂ। ਸੋ ਦੂਸਰੀ ਬੇਨਤੀ ਹੈ ਜਿਹੜੀ ਤੁਹਾਡੇ ਚਰਨਾਂ 'ਚ, ਸਾਡੇ ਨਾਂ ਦੇ ਉੱਤੇ ਫੇਕ ਅਕਾਊਂਟ ਬਣਾ ਕੇ YouTube ਤੇ, Facebook ਤੇ, Instagram ਤੇ ਮੇਰੀ ਵੀਡੀਓ ਨੂੰ ਚੱਕ ਕੇ ਉਹਦੇ ਉੱਤੇ ਨੰਬਰ ਆਪਦੇ ਲਿਖ ਲੈਂਦੇ ਆ, ਸਾਡੇ ਕੱਟ ਦਿੰਦੇ ਆ। ਸੋ ਜਦੋਂ ਤੁਸੀਂ ਫੋਨ ਕਰਦੇ ਹੋ ਤਾਂ ਉਹ ਕਹਿੰਦੇ ਅਸੀਂ ਤੁਹਾਨੂੰ ਦਵਾਈ ਕੋਰੀਅਰ ਕਰ ਦਿੰਨੇ ਆ, ਆਉਣ ਦੀ ਲੋੜ ਨਹੀਂ, ਬਾਬਾ ਜੀ ਮਿਲਦੇ ਨਹੀਂ। ਸੋ ਇਹ ਬਿਲਕੁਲ ਠੱਗ ਨੇ। ਮੈਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮਿਲਦਾ। ਤੁਸੀਂ ਐਤਵਾਰ ਨੂੰ ਜਦੋਂ ਮਰਜ਼ੀ ਸਵੇਰੇ ਸੱਤ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਮੈਨੂੰ ਮਿਲ ਸਕਦੇ ਹੋ, ਨਬਜ ਦਿਖਾ ਕੇ ਇਲਾਜ ਕਰਵਾ ਸਕਦੇ ਹੋ। ਅਸੀਂ ਦਵਾਈ ਬਿਲਕੁਲ ਕੋਰੀਅਰ ਨਹੀਂ ਕਰਦੇ, ਕਿਸੇ ਤੋਂ ਦਵਾਈ ਆਰਡਰ ਨਹੀਂ ਕ- ਫੜਦੇ, ਅਸੀਂ ਕੋਈ ਆਰਡਰ ਬੁੱਕ ਨਹੀਂ ਕਰਦੇ, ਕਿਸੇ ਤੋਂ ਦ- ਖਾਤੇ 'ਚ ਪੈਸੇ ਨਹੀਂ ਪਵਾਉਂਦੇ ਤੇ ਕਿਸੇ ਨੂੰ ਆਨਲਾਈਨ ਦਵਾਈ ਨਹੀਂ ਭੇਜਦੇ, ਕੋਈ ਕੋਰੀਅਰ ਨਹੀਂ ਕਰਦੇ। ਇਹ ਜਿਹੜੇ ਸਾਡੇ ਨਾਂ ਤੇ ਕੋਰੀਅਰ ਕਰ ਰਹੇ ਨੇ ਬਿਲਕੁਲ ਠੱਗ ਨੇ, ਇਹਨਾਂ ਨੂੰ ਫਸ ਨਾ ਜਾਇਓ। ਜਿੰਨੇ ਵੀ ਦਵਾਈ ਲੈਣੀ ਆ ਉਹ ਪਿੰਡ ਡਸਕੇ 'ਚ ਮੈਨੂੰ ਮਿਲ ਕੇ ਨਬਜ ਦਿਖਾ ਕੇ ਫਿਰ ਦਵਾਈ ਲਵੇ, ਫਿਰ ਫਾਇਦਾ। ਕਿਸੇ ਤੋਂ ਦਵਾਈ ਕੋਰੀਅਰ ਨਾ ਕਰਾਓ। ਸਾਡੇ ਨਾਂ ਤੇ ਫੇਕ ਅਕਾਊਂਟ ਮੇਰੀ ਵੀਡੀਓ ਦੇ ਉੱਤੇ ਨੰਬਰ ਠੱਗ ਆਪਦੇ ਲਿਖ ਕੇ ਤੁਹਾਡੇ ਨਾਲ ਠੱਗੀਆਂ ਮਾਰ ਰਹੇ ਨੇ, ਉਹਨਾਂ ਤੋਂ ਸਾਵਧਾਨ ਰਹੋ, ਕਿਸੇ ਤੋਂ ਦਵਾਈ ਕੋਰੀਅਰ ਨਾ ਕਰਾਓ। ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਨਬਜ ਦਿਖਾ ਕੇ ਫਿਰ ਦਵਾਈ ਲਓ।
ਸੋ ਅੱਜ ਜਿਸ ਦਵਾਈ, ਜਿਸ ਬਿਮਾਰੀ ਦੇ ਵਿਸ਼ੇ 'ਚ ਮੈਂ ਤੁਹਾਡੇ ਸਾਹਮਣੇ ਆਇਆ, ਉਹ ਹੈ ਆਪਣਾ ਹਰਨੀਆਂ ਦਾ ਰੋਗ। ਕਿਉਂਕਿ ਜ਼ਿਆਦਾ ਬੈਠਣ ਦੀ ਜਿਹੜਾ ਕੋਈ ਕੰਮ ਕਰਦਾ ਉਹਨੂੰ ਇਹ ਦਿੱਕਤ ਆ ਜਾਂਦੀ ਹੈ, ਜ਼ਿਆਦਾ ਕੋਈ ਭਾਰ ਚੱਕਣ ਦਾ ਕੰਮ ਕਰਦਾ ਉਹਨੂੰ ਇਹ ਦਿੱਕਤ ਆ ਜਾਂਦੀ ਹੈ। ਸੋ ਸਾਡੇ ਖਾਣ ਪੀਣ 'ਚ ਜ਼ਿਆਦਾ ਖਰਾਬੀ ਆ ਗਈ ਤਾਂ ਵੀ ਇਹ ਦਿੱਕਤ ਆ ਜਾਂਦੀ ਹੈ। ਸੋ ਕਈ ਕਾਰਨਾਂ ਕਰਕੇ ਇਹ ਪ੍ਰੋਬਲਮ ਆਉਂਦੀ ਹੈ। ਇਹਦਾ ਬਿਲਕੁਲ ਗਰੰਟੀ ਦੇ ਨਾਲ ਆਯੁਰਵੇਦ ਦੇ ਵਿੱਚ, ਕੁਦਰਤ ਦੇ ਵਿੱਚ ਇਲਾਜ ਹੈ। ਮਹਾਂਪੁਰਸ਼ਾਂ ਦਾ ਦੱਸਿਆ ਹੋਇਆ ਨੁਕਤਾ, ਸੈਂਕੜੇ ਮਰੀਜ਼ਾਂ ਤੇ ਅਜਮਾਇਆ ਹੋਇਆ, ਤੇ ਇਹ ਨੁਕਤਾ ਮੈਂ ਤੁਹਾਡੀ ਝੋਲੀ ਦੇ ਵਿੱਚ ਪਾਉਣ ਲੱਗਿਆ। ਇਹਨੂੰ ਨੋਟ ਕਰ ਲਓ। ਮੈਂ ਗਰੰਟੀ ਸਟਾਂਪ ਪੇਪਰ ਤੇ ਲਿਖ ਕੇ ਦੇਣਾ ਤੁਹਾਨੂੰ, ਤਿੰਨ ਮਹੀਨੇ ਇਸ ਦਵਾਈ ਨੂੰ ਵਰਤ ਲਓ, ਤੁਹਾਨੂੰ ਜਿੰਨੀਆਂ ਮਰਜ਼ੀ ਧੁੰਨੀ ਬਾਹਰ ਆ ਰਹੀ ਹੈ, ਧੁੰਨੀ ਕੋਲੇ ਹਰਨੀਆਂ ਨੇ, ਨਲਾਂ ਕੋਲੇ ਤਾਂ ਨਲਾਂ ਫੁੱਲ ਰਹੇ ਨੇ, ਉੱਥੇ ਤੁਹਾਡੇ ਹਰਨੀਆਂ ਨੇ, ਜਿੰਨੀਆਂ ਮਰਜ਼ੀ ਪੁਰਾਣੀਆਂ ਨੇ, ਇਸ ਨੁਕਤੇ ਨੂੰ, ਇਸ ਦਵਾਈ ਨੂੰ ਤਿੰਨ ਮਹੀਨੇ ਵਰਤ ਲਓ। ਮੈਂ ਸਟਾਂਪ ਪੇਪਰ ਦੇ ਉੱਤੇ ਗਰੰਟੀ ਲਿਖ ਕੇ ਦੇਣਾ, ਤੁਹਾਡਾ ਤਿੰਨ ਮਹੀਨਿਆਂ 'ਚ ਇਹ ਰੋਗ ਜੜ੍ਹ 'ਚੋਂ ਖਤਮ ਹੋ ਜਾਏਗਾ। ਇਹ ਮਹਾਂਪੁਰਸ਼ਾਂ ਤੇ ਵਿਸ਼ਵਾਸ ਹੈ ਸਾਨੂੰ, ਮਹਾਂਪੁਰਸ਼ਾਂ ਦੀ ਦਿੱਤੇ ਹੋਏ ਨੁਕਤਿਆਂ ਤੇ ਵਿਸ਼ਵਾਸ ਹੈ, ਇਸ ਕੁਦਰਤ ਦੇ ਵਿੱਚ ਜੜੀ ਬੂਟੀਆਂ ਤੇ ਵਿਸ਼ਵਾਸ ਹੈ। ਸੋ ਇਹ ਨੋਟ ਕਰ ਲਓ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ। ਇਹਦੇ ਵਿੱਚ ਪੰਜੇ ਹਲਦੀਆਂ ਨੇ ਜਿਹੜੀਆਂ, ਉਹ ਪੰਜਾਹ ਪੰਜਾਹ ਗ੍ਰਾਮ ਲੈ ਲਓ। ਸੁਹਾਂਜਣੇ ਦੇ ਬੀਜ ਪੰਜਾਹ ਪੰਜਾਹ ਗ੍ਰਾਮ ਲੈ ਲਓ, ਪੰਜਾਹ ਗ੍ਰਾਮ ਲੈ ਲਓ, ਅਕਰਕਰਾ ਪੰਜਾਹ ਗ੍ਰਾਮ, ਅਸ਼ਵਗੰਧਾ ਪੰਜਾਹ ਗ੍ਰਾਮ, ਨਾਗਰ ਮੋਥਾ ਪੰਜਾਹ ਗ੍ਰਾਮ, ਗਲੋਏ ਪੰਜਾਹ ਗ੍ਰਾਮ, ਗੇਰੂ ਪੰਜਾਹ ਗ੍ਰਾਮ ਤੇ ਭੰਗ ਦੇ ਬੀਜ ਸ਼ੁੱਧ ਕੀਤੇ ਹੋਏ ਪੰਜਾਹ ਗ੍ਰਾਮ, ਕਲੌਂਜੀ ਪੰਜਾਹ ਗ੍ਰਾਮ, ਬਾਵਚੀ ਬੀਜ ਪੰਜਾਹ ਗ੍ਰਾਮ, ਹਰੜ ਪੰਜਾਹ ਗ੍ਰਾਮ, ਬਹੇੜਾ ਪੰਜਾਹ ਗ੍ਰਾਮ, ਆਂਵਲਾ ਪੰਜਾਹ ਗ੍ਰਾਮ, ਧਨੀਆ ਬੀਜ ਪੰਜਾਹ ਗ੍ਰਾਮ, ਚਾਰੇ ਅਜਵੈਣਾ ਪੰਜਾਹ ਪੰਜਾਹ ਗ੍ਰਾਮ, ਸਿਰੰਗ ਭਸਮ ਹੈ ਜਿਹੜੀ ਉਹ ਲੈਣੀ ਆ ਵੀਹ ਗ੍ਰਾਮ, ਸਿੰਗਰਫ ਭਸਮ ਲੈਣੀ ਆ ਉਹ ਵੀਹ ਗ੍ਰਾਮ, ਮੋਤੀ ਭਸਮ ਦਸ ਗ੍ਰਾਮ, ਚਾਂਦੀ ਭਸਮ ਦੋ ਗ੍ਰਾਮ, ਲੋਹਾ ਭਸਮ ਦਸ ਗ੍ਰਾਮ, ਤਾਂਬਾ ਭਸਮ ਦਸ ਗ੍ਰਾਮ, ਨਾਗ ਭਸਮ ਦਸ ਗ੍ਰਾਮ, ਨਾਗ ਕੇਸਰ ਪੰਜਾਹ ਗ੍ਰਾਮ, ਗਲੋਏ ਦਾ ਸੱਤ ਪੰਜਾਹ ਗ੍ਰਾਮ, ਚੰਦਨ ਪੰਜਾਹ ਗ੍ਰਾਮ, ਕੇਸਰ ਇੱਕ ਗ੍ਰਾਮ, ਬਦਾਮ ਦੀ ਗਿਰੀ ਪੰਜਾਹ ਗ੍ਰਾਮ, ਕਾਜੂ ਪੰਜਾਹ ਗ੍ਰਾਮ, ਪਿਸਤਾ ਪੰਜਾਹ ਗ੍ਰਾਮ, ਸੌਂਫ ਪੰਜਾਹ ਗ੍ਰਾਮ, ਲੌਂਗ ਪੰਜਾਹ ਗ੍ਰਾਮ, ਸੋਨ ਭਸਮ ਇੱਕ ਗ੍ਰਾਮ, ਬੇਲਗਿਰੀ ਪੰਜਾਹ ਗ੍ਰਾਮ, ਜੀਰਾ ਪੰਜਾਹ ਗ੍ਰਾਮ, ਪਿੱਤ ਪਾਪੜਾ ਪੰਜਾਹ ਗ੍ਰਾਮ, ਬਸੰਤ ਕੁਸਮਾਰਕ ਰਸ ਦੋ ਗ੍ਰਾਮ, ਸਾਲਮ ਪੰਜਾ ਪੰਜਾਹ ਗ੍ਰਾਮ, ਸਾਲਮ ਮਿਸ਼ਰੀ ਪੰਜਾਹ ਗ੍ਰਾਮ, ਅਰਜਨ ਦੀ ਛਾਲ ਪੰਜਾਹ ਗ੍ਰਾਮ, ਦਾਲਚੀਨੀ ਪੰਜਾਹ ਗ੍ਰਾਮ, ਜੀਰਾ ਪੰਜਾਹ ਗ੍ਰਾਮ, ਅੰਬ ਚੂਰਨ ਪੰਜਾਹ ਗ੍ਰਾਮ, ਗੁੜਮਾਰ ਪੰਜਾਹ ਗ੍ਰਾਮ, ਕੁਟਕੀ ਪੰਜਾਹ ਗ੍ਰਾਮ, ਕੱਥਾ ਕੱਥਾ ਹੈ ਜਿਹੜਾ ਉਹ ਪੰਜਾਹ ਗ੍ਰਾਮ, ਤੇਜ ਪੱਤਰ ਪੰਜਾਹ ਗ੍ਰਾਮ, ਹਿੰਗ ਸ਼ੁੱਧ ਪੰਜਾਹ ਗ੍ਰਾਮ, ਕਿੱਕਰ ਦਾ ਸੱਕ ਪੰਜਾਹ ਗ੍ਰਾਮ, ਭਖੜਾ ਪੰਜਾਹ ਗ੍ਰਾਮ, ਸੰਖ ਪੁਸ਼ਪੀ ਪੰਜਾਹ ਗ੍ਰਾਮ, ਕਾਲਾ ਗੂੰਦ ਪੰਜਾਹ ਗ੍ਰਾਮ, ਤ੍ਰਿਕੁੱਟੂ ਚੂਰਨ ਹੈ ਜਿਹੜਾ ਉਹ ਪੰਜਾਹ ਗ੍ਰਾਮ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਚੰਗੀ ਤਰ੍ਹਾਂ ਪੀਸ ਲੈਣਾ ਹੈ, ਇੱਕ ਜਾਨ ਕਰਕੇ ਮਿਲਾ ਕੇ ਰੱਖ ਲੈਣੇ ਹੈ।
ਤੁਸੀਂ ਇਹ ਦਵਾਈ ਤਿੰਨ ਟਾਈਮ ਲੈਣੀ ਹੈ, ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ। ਸਵੇਰੇ ਉੱਠਣ ਸਾਰ ਖਾਲੀ ਪੇਟ ਇੱਕ ਚਮਚ ਦਵਾਈ ਇੱਕ ਗਲਾਸ ਕੋਸੇ ਦੁੱਧ ਨਾਲ। ਫਿਰ ਆਪਾਂ ਦੁਪਹਿਰੇ ਖਾਣੇ ਤੋਂ ਘੰਟਾ ਪਹਿਲਾਂ ਇੱਕ ਚਮਚ ਦਵਾਈ ਇੱਕ ਗਲਾਸ ਕੋਸੇ ਦੁੱਧ ਨਾਲ। ਫਿਰ ਰਾਤ ਨੂੰ ਰੋਟੀ ਤੋਂ ਘੰਟਾ ਪਹਿਲਾਂ ਇੱਕ ਚਮਚ ਦਵਾਈ ਇੱਕ ਗਲਾਸ ਕੋਸੇ ਦੁੱਧ ਨਾਲ। ਤਿੰਨ ਟਾਈਮ ਇਹ ਦਵਾਈ ਤੁਸੀਂ ਲੈਣੀ ਹੈ ਤੇ ਆਲੂ, ਚੌਲ, ਦਹੀਂ, ਲੱਸੀ, ਬੈ ਵਾਲੀਆਂ ਚੀਜ਼ਾਂ ਦਾ ਪਰਹੇਜ਼ ਰੱਖਣਾ ਹੈ। ਮੈਂ ਸਟਾਂਪ ਪੇਪਰ ਤੇ ਗਰੰਟੀ ਲਿਖ ਕੇ ਦਿੰਦਾ ਤੁਹਾਨੂੰ, ਤਿੰਨ ਮਹੀਨੇ ਇਸ ਦਵਾਈ ਨੂੰ ਵਰਤ ਲਓ, ਤੁਹਾਡਾ ਹਰਨੀਆਂ ਦਾ ਰੋਗ ਬਿਲਕੁਲ ਜੜ੍ਹ ਚੋਂ ਠੀਕ ਹੋ ਜਾਏਗਾ। ਉਹਦੀ ਗਰੰਟੀ ਮੇਰੀ ਹੈ, ਸਟਾਂਪ ਪੇਪਰ ਤੇ ਗਰੰਟੀ ਲਿਖ ਕੇ ਦੇਣ ਨੂੰ ਤਿਆਰ ਆ ਮੈਂ। ਤਿੰਨ ਮਹੀਨੇ ਕੋਈ ਵੀ ਇਸ ਦਵਾਈ ਨੂੰ ਵਰਤਦਾ, ਜਿੰਨੀਆਂ ਮਰਜ਼ੀ ਪੁਰਾਣੀਆਂ ਹਰਨੀਆਂ ਨੇ, ਜਿੰਨਾ ਮਰਜ਼ੀ ਪੁਰਾਣਾ ਵੱਡੀਆਂ ਨੇਗੀਆਂ, ਧੁੰਨੀ ਬਾਹਰ ਆ ਗਈ ਹੈ, ਨਲ ਫੁੱਲ ਗਏ ਨੇ, ਉਹਦਾ ਬਿਲਕੁਲ ਗਰੰਟੀ ਦੇ ਨਾਲ ਜੜ੍ਹ ਚੋਂ ਇਹ ਦਵਾਈ ਹੈ ਜਿਹੜਾ ਇਲਾਜ ਕਰੇਗੀ, ਠੀਕ ਕਰੇਗੀ, ਉਹਦੀ ਜ਼ਿੰਮੇਵਾਰੀ ਹੈ ਸਾਡੀ। ਸੋ ਜਿਨ੍ਹਾਂ ਨੇ ਐਤਵਾਰ ਨੂੰ ਮਿਲ ਕੇ ਮੇਰੇ ਤੋਂ ਦਵਾਈ ਲੈਣੀ ਆ, ਉਹ ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮੈਂ ਮਿਲਦਾ, ਨਬਜ ਦਿਖਾ ਕੇ ਗਰੰਟੀ ਦੇ ਨਾਲ ਆਪਣਾ ਇਲਾਜ ਕਰਵਾ ਸਕਦੇ ਹੋ। ਤੇ ਦੁਬਾਰਾ ਫਿਰ ਦੱਸ ਦਿੰਦਾ, ਅਸੀਂ ਦਵਾਈ ਕੋਰੀਅਰ ਬਿਲਕੁਲ ਨਹੀਂ ਕਰਦੇ। ਸਾਡਾ ਇੱਕੋ ਨੰਬਰ ਹੈ ਅਠਾਨਵੇਂ ਸੱਤ ਸੌ ਪੈਂਹਠ ਬਵੰਜਾ ਇੱਕ ਸੌ ਛਿਹੱਤਰ, ਇਹ ਤੋਂ ਬਿਨਾਂ ਸਾਡਾ ਕੋਈ ਹੋਰ ਨੰਬਰ ਨਹੀਂ। ਅਸੀਂ ਕਿਸੇ ਨੂੰ ਦਵਾਈ ਦੇ ਆਰਡਰ ਨਹੀਂ ਬੁੱਕ ਕਰਦੇ, ਕਿਸੇ ਨੂੰ ਦਵਾਈ ਕੋਰੀਅਰ ਨਹੀਂ ਕਰਦੇ। ਸਾਡਾ ਨਾਮ ਵਰਤ ਕੇ ਠੱਗ ਤੁਹਾਨੂੰ ਕਹਿਣ ਵੀ ਅਸੀਂ ਦਵਾਈ ਕੋਰੀਅਰ ਕਰ ਦਿੰਦੇ ਹਾਂ, ਅਸੀਂ ਉੱਥੋਂ ਹੀ ਬੋਲਦੇ ਹਾਂ, ਅਸੀਂ ਕੋਈ ਕਹਿੰਦਾ ਪਰਮਜੀਤ ਸਿੰਘ ਭੱਟੀ ਦੀ ਵਾਈਫ ਬੋਲਦੀ ਹਾਂ, ਕੋਈ ਭਾਈ ਬੋਲਦਾ, ਕੋਈ ਕੁਛ। ਕਿਸੇ ਤੋਂ ਦਵਾਈ ਤੁਸੀਂ ਬੁੱਕ ਨਹੀਂ ਕਰਵਾਉਣੀ, ਕਿਸੇ ਦੇ ਖਾਤੇ 'ਚ ਤੁਸੀਂ ਪੈਸੇ ਨਹੀਂ ਪਾਉਣੇ, ਕਿਸੇ ਤੋਂ ਆਨਲਾਈਨ ਦਵਾਈ ਕੋਰੀਅਰ ਨਹੀਂ ਕਰਵਾਉਣੀ। ਤੁਸੀਂ ਮੈਨੂੰ ਮਿਲ ਕੇ ਨਬਜ ਦਿਖਾ ਕੇ ਫਿਰ ਦਵਾਈ ਲੈ ਕੇ ਜਾਣੀ ਹੈ। ਪਿੰਡ ਡਸਕੇ 'ਚ ਹਰ ਐਤਵਾਰ ਨੂੰ ਆਪਾਂ ਮਿਲਦੇ ਹਾਂ। ਸੋ ਇਹ ਵੀਡੀਓ ਆਪ ਵਰਤੋ ਜੇ ਪ੍ਰੋਬਲਮ ਹੈ, ਤੇ ਅੱਗੇ ਸ਼ੇਅਰ ਕਰਿਆ ਕਰੋ ਤਾਂ ਜੋ ਅਸੀਂ ਪੁੰਨ ਦੇ ਭਾਗੀ ਬਣ ਸਕੀਏ। ਤੁਹਾਡਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।